ਪਿਆਰੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ, ਗੁੱਲੀ ਡੰਡੇ ਬਾਰੇ ਆਪਾਂ ਗੱਲ ਕਰਨੀ ਹੈ, ਕਿਉਂਕਿ ਗੁੱਲੀ ਡੰਡਾ ਬੜਾ ਢੀਠ ਕਿਸਮ ਦਾ ਸਾਡੇ ਕਣਕ ਝੋਨਾ ਫਸਲੀ ਚੱਕਰ ਦਾ ਨਦੀਨ ਆ ਤੇ ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਉਹਦਾ ਕੁਦਰਤੀ ਹੱਲ ਵੀ ਅਸੀਂ ਕਿਵੇਂ ਕਰ ਸਕਦੇ ਹਾਂ ਤੇ ਆਹ ਦਵਾਈਆਂ ਨਾਲ ਉਹਦਾ ਹੱਲ ਵੀ ਅਸੀਂ ਕਿਵੇਂ ਕਰ ਸਕਦੇ ਹਾਂ। ਤੇ ਜਿਹੜੇ ਸਵਾਲ ਕਿਸਾਨ ਵੀਰਾਂ ਦੇ ਹਰ ਇੱਕ ਵਾਰ ਹੀ ਆਉਂਦੇ ਆ, ਇੱਕ ਨਾ ਸਵਾਲ ਕਿਸਾਨਾਂ ਦਾ ਹਰ ਇੱਕ ਵਾਰ ਦਾ ਹੁੰਦਾ ਕਿ ਡਾਕਟਰ ਸਾਹਿਬ ਐਤਕੀ ਬੜੀ ਮਹਿੰਗੀ ਸਪਰੇਅ ਕਰ ਲਈ, ਹਰ ਇੱਕ ਹੱਲ ਕਰ ਲਿਆ, ਪਰ ਗੁੱਲੀ ਡੰਡਾ ਫੇਰ ਵੀ ਨਹੀਂ ਓਨਾ ਮਰਿਆ 100% ਜਿੰਨਾ ਮਰਨਾ ਚਾਹੀਦਾ ਸੀ। ਤੇ ਵੀਡੀਓ ਤੁਸੀਂ ਲੰਮੀ ਵੇਖਦੇ ਨਹੀਂ, ਤੇ ਇਹ ਜਿਹੜਾ ਤੁਹਾਡਾ ਸਵਾਲ ਆ, ਮੈਂ ਗੱਲ ਹੀ ਇੱਥੋਂ ਸ਼ੁਰੂ ਕਰਨੀ ਕਿਸਾਨ ਵੀਰੋ। 6-7 ਨੁਕਤੇ ਨੇ। ਅਸੀਂ ਸਪਰੇਅ ਤਾਂ ਮਹਿੰਗੀ ਤੋਂ ਮਹਿੰਗੀ ਕਰ ਦਿੰਦੇ ਹਾਂ, ਪਰ ਜਿਹੜੀਆਂ ਇਹ 6-7 ਗੱਲਾਂ ਪੱਲੇ ਬੰਨ੍ਹ ਲਿਆ ਜੇ, ਤੁਹਾਡੇ ਕੰਮ ਹੀ ਆਉਣਗੀਆਂ। ਤੁਸੀਂ ਆਪ ਕਹੋਗੇ ਵਾਕਿਆ ਹੀ ਯਾਰ ਇਹ ਗੱਲ ਇੱਦਾਂ ਹੋ ਸਕਦੀ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਜਦੋਂ ਅਸੀਂ ਗੁੱਲੀ ਡੰਡੇ ਬਾਰੇ ਸਪਰੇਅ ਦੀ ਚੋਣ ਕਰਨੀ ਹੈ, ਨਦੀਨ ਨਾਸ਼ਕ ਦੀ ਸਭ ਤੋਂ ਪਹਿਲਾਂ ਚੋਣ ਕਰਨੀ, ਨਦੀਨ ਨਾਸ਼ਕ ਅਸੀਂ ਕਿਹੜਾ ਵਰਤ ਸਕਦੇ ਹਾਂ। ਜਿਹੜਾ ਪਿਛਲੇ ਸਾਲ ਵਰਤਿਆ ਤੁਸੀਂ, ਐਤਕੀ ਉਹ ਨਹੀਂ ਵਰਤਣਾ। ਨਦੀਨ ਨਾਸ਼ਕ ਹਰ ਇੱਕ ਵਾਰੀ ਬਦਲਵੇਂ ਪ੍ਰਬੰਧ ਵਜੋਂ ਦੂਜਾ ਟੈਕਨੀਕਲ ਵਰਤਣਾ, ਜਿਹੜਾ ਪਿਛਲੇ ਸਾਲ ਵਰਤਿਆ ਸੀ ਉਹ ਨਹੀਂ ਵਰਤਣਾ। ਦੂਜੀ ਗੱਲ ਹੋ ਗਈ ਨਦੀਨ ਦੀ ਉਮਰ। ਨਦੀਨ ਕਿਹੜੀ ਅਵਸਥਾ ਦੇ ਵਿੱਚ ਅਸੀਂ ਸਪਰੇਅ ਕਰਨੀ ਨਦੀਨ ਦੀ? ਨਦੀਨ ਜਦੋਂ 2-3 ਪੱਤਿਆਂ ਦੀ ਅਵਸਥਾ ਦੇ ਵਿੱਚ ਹੋਵੇ, ਅਸੀਂ ਉਦੋਂ ਸਪਰੇਅ ਕਰਨੀ ਹੈ। ਅਸੀਂ ਤਾਂ 50-50, 45-45 ਦਿਨਾਂ ਦੀ ਕਣਕ ਜਦੋਂ ਹੋ ਜਾਂਦੀ ਉਦੋਂ ਸਪਰੇਅ ਚੱਕਦੇ ਹਾਂ ਤੇ ਉਦੋਂ ਨਦੀਨ ਵੱਡਾ ਹੋਇਆ ਹੁੰਦਾ, ਢੀਠ ਹੋਇਆ ਹੁੰਦਾ, ਉਦੋਂ ਫਿਰ 100% ਨਹੀਂ ਮਰਦਾ। 2-3 ਪੱਤਿਆਂ ਦੀ ਅਵਸਥਾ ਦੇ ਵਿੱਚ ਅਸੀਂ ਨਦੀਨ ਨਾਸ਼ਕ ਦੀ ਨਦੀਨ ਤੇ ਸਪਰੇਅ ਕਰਨੀ ਹੈ। ਤੀਜੀ ਗੱਲ ਕਿਸਾਨ ਵੀਰੋ ਆ ਗਈ ਨੋਜ਼ਲ। ਨੋਜ਼ਲ ਬੜੀ ਮਹੱਤਵਪੂਰਨ ਆ। ਅਸੀਂ ਜਿਹੜੀ ਬਹਾਰ ਵਾਸਤੇ ਵੈਸੇ ਸਪਰੇਅ ਵਾਸਤੇ ਕਰਦੇ ਹਾਂ ਉਹ ਫਲੱਡ ਜੈਟ ਨੋਜ਼ਲ ਆ, ਤੇ ਅਸੀਂ ਨਦੀਨਾਂ ਤੇ ਵੀ ਉਹੀ ਵਰਤੀ ਜਾਂਦੇ ਫਲੱਡ ਜੈਟ ਨੋਜ਼ਲ। ਜਦ ਕਿ ਨਦੀਨ ਨਾਸ਼ਕ ਦੀ ਸਪਰੇਅ ਕਰਨ ਲਈ ਫਲੈਟ ਫੈਨ ਨੋਜ਼ਲ ਆਉਂਦੀ ਆ, ਵੀ ਫੋਟੋ ਵੀ ਮੈਂ ਲਾ ਦੇਣੀ ਆ, ਫਲੈਟ ਫੈਨ ਨੋਜ਼ਲ ਵਰਤਣੀ ਆ। ਚੌਥਾ ਆ ਗਿਆ ਪਾਣੀ। 150 ਲੀਟਰ ਪਾਣੀ ਲਾਉਣਾ ਕਿਸਾਨ ਵੀਰੋ ਜਦੋਂ ਅਸੀਂ ਨਦੀਨ ਨਾਸ਼ਕ ਦੀ ਸਪਰੇਅ ਕਰਨੀ, ਘੱਟੋ ਘੱਟ 150 ਲੀਟਰ ਪਾਣੀ ਲੱਗੇ ਤੇ ਸਪਰੇਅ ਇੱਕਸਾਰ ਹੋਵੇ। ਤੇ ਪੰਜਵੀਂ ਆ ਗਈ ਗੱਲ, ਜੇ ਮੰਨ ਲਓ ਤੁਸੀਂ ਪਹਿਲੇ ਪਾਣੀ ਤੋਂ ਪਹਿਲਾਂ ਸਪਰੇਅ ਕੀਤੀ ਆ ਗੁੱਲੀ ਡੰਡੇ ਨੂੰ ਮਾਰਨ ਦੇ ਲਈ, ਤਾਂ ਪਾਣੀ ਜਦੋਂ ਲਾਉਣਾ ਕਿਸਾਨ ਵੀਰੋ, ਪਾਣੀ ਲੱਗੇ ਹਲਕਾ। ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਕਿਆਰੇ ਜ਼ਿਆਦਾ ਪਾ ਲਿਆ ਕਰੋ, ਜਦੋਂ ਭਰਵਾਂ ਪਾਣੀ ਲੱਗਦਾ ਉਦੋਂ ਕਣਕ ਵੀ ਬਹਿੰਦੀ ਆ, ਤੇ ਐਵੇਂ ਹੀ ਹੈ ਹਲਕਾ ਪਾਣੀ ਲਾਉਣਾ ਜੇ ਅਸੀਂ ਪਹਿਲਾਂ ਸਪਰੇਅ ਕੀਤੀ ਹੈ। ਜੇ ਭਾਰਾ ਪਾਣੀ ਲਾਵਾਂਗੇ ਤਾਂ ਜਿਹੜਾ ਅਸਰ ਆ ਸਾਡੇ ਨਦੀਨ ਨਾਸ਼ਕ ਦਾ ਉਹ ਜੜ੍ਹਾਂ ਤੋਂ ਵੀ ਥੱਲੇ ਨਿਕਲ ਜਾਣਾ, ਉਹਨੇ ਵੀ 100% ਨਦੀਨ ਸਾਡਾ ਨਹੀਂ ਮਾਰਨਾ। ਫਿਰ ਜੇ ਸਾਰੇ ਤਰੀਕੇ ਅਪਣਾ ਕੇ ਨਾ ਅਖੀਰ ਤੇ ਕੋਈ 5-10% ਕੋਈ 2% ਨਦੀਨ ਸਾਡੇ ਖੇਤ 'ਚ ਬਚਦਾ। ਅਖੀਰ ਤੇ ਜਾ ਕੇ ਨਦੀਨ ਦਾ ਬੀਜ ਬਣਨ ਤੋਂ ਪਹਿਲਾਂ ਅਸੀਂ ਹੱਥ ਨਾਲ ਪੁੱਟ ਕੇ ਉਹਦਾ ਬੀਜ ਇਕੱਠਾ ਕਰਕੇ ਨਸ਼ਟ ਕਰ ਦੇਣਾ ਕਿਸਾਨ ਵੀਰੋ। ਇਹ ਆ ਨੁਕਤੇ, ਇਹ ਪੱਲੇ ਬੰਨ੍ਹ ਲਿਆ ਜੇ ਤੁਹਾਡੇ ਆਉਣਗੇ ਕੰਮ ਕਿਸਾਨ ਵੀਰੋ। ਤੇ ਫਿਰ ਮੈਂ ਗੱਲ ਕਰਦਾ ਹੁਣ ਕੁਦਰਤੀ ਹੱਲ ਦੀ।
ਕੁਦਰਤੀ ਹੱਲ ਨਦੀਨ ਦਾ ਕਿਵੇਂ ਕੀਤਾ ਜਾ ਸਕਦਾ? ਪੁਰਾਣੇ ਸਮਿਆਂ ਦੀ ਗੱਲ ਕਰੀਏ, ਜੇ ਸਾਡੀ ਸੰਭਾਲਾ ਦੀ ਗੱਲ ਕਰੀਏ, ਮੈਂ ਅੱਗੇ ਵੀ ਕਿਹਾ ਸੀ ਕਿ ਕਸੀਏ ਕਣਕ ਨੂੰ ਗੋਡੀ ਪੈਂਦੀ ਹੁੰਦੀ ਸੀ, ਕਸੀਏ ਵੰਗਾਰ ਪੈਂਦੀ ਹੁੰਦੀ ਸੀ, ਕੋਈ 5-7 ਬੰਦੇ ਕਣਕ ਦੀ ਗੋਡੀ ਕਰਦੇ ਹੁੰਦੇ ਸੀ। ਕਣਕ ਦੇ ਬਹੁਤੀਆਂ ਸਪਰੇਆਂ ਨਹੀਂ ਸੀ ਹੁੰਦੀਆਂ, ਨਾ ਹੀ ਮੈਂ ਹੁਣ ਹਾਮੀ ਆ ਕਣਕ ਦੇ ਬਹੁਤੀਆਂ ਸਪਰੇਆਂ ਕਰਨ ਦੀ। ਤਰੀਕਾ ਵੀ ਤੁਹਾਨੂੰ ਦੱਸਤਾ, ਕੁਦਰਤੀ ਹੱਲ ਵੀ ਤੁਹਾਨੂੰ ਦੱਸਦੇ ਨੇ। ਜੇ ਹੁਣ ਪੰਜਾਬ ਦਾ ਜਿਹੜਾ ਆਲਾ ਦੁਆਲਾ ਵੇਖਿਆ ਜਾਵੇ, ਜਦੋਂ ਦੀਆਂ ਅਸੀਂ ਪਰਾਲੀਆਂ ਖੇਤਾਂ ਵਿੱਚ ਵਾਹੁਣ ਲੱਗੇ ਹਾਂ ਤਾਂ ਗੁੱਲੀ ਡੰਡਾ ਘਟਿਆ। ਪਹਿਲਾਂ ਆਮ ਹਰ ਇੱਕ ਖੇਤ ਵਿੱਚ ਹੀ ਸਾਨੂੰ ਗੁੱਲੀ ਡੰਡਾ ਵੇਖਣ ਨੂੰ ਮਿਲਦਾ ਸੀ, ਪਰ ਹੁਣ ਨਹੀਂ ਵੇਖਣ ਨੂੰ ਮਿਲੂਗਾ ਤੁਹਾਨੂੰ। ਅਸੀਂ ਜੇ ਮੈਂ ਆਪਦੀ ਗੱਲ ਕਰਾਂ, ਆਪਦੇ ਖੇਤ ਦੀ, ਅਸੀਂ ਗੁੱਲੀ ਡੰਡਾ ਪਰਾਲੀ ਵਿੱਚ ਵਾਹ ਵਾਹ ਕੇ ਮਾਰਿਆ। ਜਿੰਨਾ ਖੇਤਾਂ ਦੇ ਵਿੱਚ ਕਿਸਾਨ ਵੀਰੋ ਗੁੱਲੀ ਡੰਡਾ ਜ਼ਿਆਦਾ ਆ, ਮੈਂ ਐਤਕੀ ਵੀ ਕਿਸਾਨਾਂ ਨੂੰ ਸਲਾਹ ਦਿੱਤੀ ਸੀ ਜਿਹੜੇ ਸਾਡੇ ਟੱਚ 'ਚ, ਉਲਟਾਵੇਂ ਹਲ ਮਾਰ ਕੇ ਵੇਖਿਓ ਉੱਥੇ ਜਿੱਥੇ ਨਸ਼ਟ ਹੀ ਨਹੀਂ ਹੁੰਦਾ ਸਪਰੇਆਂ ਨਾਲ ਵੀ, ਉਲਟਾਵੇਂ ਹਲ ਮਾਰ ਕੇ ਵੇਖਿਓ, ਕਿਉਂਕਿ ਜਿਹੜਾ ਗੁੱਲੀ ਡੰਡੇ ਦਾ ਬੀਜ ਆ, ਜੇ 35-40 ਸੈਂਟੀਮੀਟਰ ਦੀ ਤਹਿ ਆ ਸਾਡੀ ਜਿਹੜੀ ਥੱਲੇ ਹੀ ਨਿਕਲ ਜਾਂਦਾ, ਤਾਂ ਉਹਨੂੰ ਨਾ ਤਾਂ ਰੌਸ਼ਨੀ ਮਿਲਣੀ, ਨਾ ਹਵਾ ਮਿਲਣੀ, ਨਾ ਪਾਣੀ ਮਿਲਣਾ ਉੱਥੇ, ਨਾ ਹੀ ਜਿਹੜਾ ਵਾ ਉਹਨੂੰ ਕੋਈ ਆਪਣਾ ਖੁਰਾਕੀ ਤੱਤ ਮਿਲਣਾ, ਤੇ ਉਹਦੇ 'ਚ ਇੰਨਾ ਜ਼ੋਰ ਨਹੀਂ ਹੈਗਾ ਵੀ ਉਹ ਇੰਨੀ ਪਰਤ ਥੱਲਿਓਂ ਤਾਂਹ ਨੂੰ ਨਿਕਲ ਆਵੇ। ਤਾਂ 2-3 ਸਾਲਾਂ ਦੇ ਵਿੱਚ ਵਿੱਚ ਬੀਜ ਜੇ ਥੱਲੇ ਚਲੇ ਗਿਆ ਤਾਂ ਉਹਦਾ ਨਾਸ਼ ਹੋ ਜੂ, ਗੁੱਲੀ ਡੰਡਾ ਤੁਹਾਡੇ ਖੇਤਾਂ ਵਿੱਚ ਤੋਂ ਮਰ ਜੂਗਾ। ਇਹ ਕਿਸਾਨ ਵੀਰ ਇੱਕ ਕੁਦਰਤੀ ਹੱਲ ਆ। ਇੱਕ ਹੋਰ ਕੁਦਰਤੀ ਹੱਲ ਆ। ਕੁਦਰਤੀ ਹੱਲ ਇਹ ਆ ਵੀ ਜਿੱਥੇ ਗੁੱਲੀ ਡੰਡਾ ਜ਼ਿਆਦਾ ਹੁੰਦਾ ਉੱਥੇ ਫਸਲਾਂ ਦਾ ਬਦਲਵਾਂ ਪ੍ਰਬੰਧ ਆਪਾਂ ਕਿਵੇਂ ਕਰਨਾ। ਉੱਥੇ ਆਪਾਂ ਆਲੂ ਬੀਜ ਸਕਦੇ ਹਾਂ, ਬਰਸੀਨ ਬੀਜ ਸਕਦੇ ਜੇ ਡੰਗਰ ਰੱਖੇ ਹੋਏ ਆ, ਰਾਇਆ ਬੀਜ ਸਕਦੇ ਹਾਂ, ਗੋਭੀ ਸਰ੍ਹੋਂ ਬੀਜ ਸਕਦੇ ਹਾਂ। ਇਹ ਹੈਗਾ ਫਸਲਾਂ ਦਾ ਬਦਲਵਾਂ ਪ੍ਰਬੰਧ। ਜੇ ਆਪਾਂ ਕਣਕ ਦੀ ਜਗ੍ਹਾ ਇਹਨਾਂ ਫਸਲਾਂ ਨੂੰ ਬੀਜਦੇ ਹਾਂ ਤਾਂ ਵੀ ਗੁੱਲੀ ਡੰਡਾ ਜਿਹੜਾ ਵਾ ਬਹੁਤ ਜ਼ਿਆਦਾ ਉੱਥੇ ਘੱਟ ਹੋਣ ਦੀ ਮਤਲਬ ਕਿ ਸੰਭਾਵਨਾ ਵਾ ਵੀ ਗੁੱਲੀ ਡੰਡਾ ਉਸ ਖੇਤ ਵਿੱਚ ਘਟੂਗਾ। ਤੇ ਹੁਣ ਆਪਾਂ ਕਿਸਾਨ ਵੀਰੋ ਅਖੀਰ ਤੇ ਗੱਲ ਕਰਨੀ ਹੈ ਆਹ ਜਿਹੜੀਆਂ ਦਵਾਈਆਂ ਬਾਰੇ। ਪਹਿਲਾਂ ਤੁਹਾਨੂੰ ਦੱਸ ਦਿੱਤਾ ਵੀ ਜਿਹੜੇ 4-5 ਤਰੀਕੇ ਆ ਉਹ ਧਿਆਨ 'ਚ ਰੱਖ ਲਿਓ। ਕੁਦਰਤੀ ਹੱਲ ਵੀ ਤੁਹਾਨੂੰ ਦੱਸ ਦਿੱਤਾ। ਪਰਾਲੀ ਵਾਹੁਣ ਨਾਲ ਸੱਚੀ ਗੁੱਲੀ ਡੰਡਾ ਬੜੇ ਖੇਤਾਂ ਵਿੱਚ ਮਰਿਆ, ਤੇ ਜਿੱਥੇ ਜ਼ਿਆਦਾ ਉੱਥੇ ਅਗਲੀ ਵਾਰੀ ਉਲਟਾਵੇਂ ਹਲ ਮਾਰ ਕੇ ਵੇਖਿਆ, ਜਿੱਥੇ ਪਰਤ ਜਿਹੜੀ ਥੱਲੇ ਹੀ ਨਿਕਲ ਜੂਗਾ ਵੀ ਆਪੇ ਨਸ਼ਟ ਹੋ ਜਾਣਾ। ਤੇ ਕਿਸਾਨ ਵੀਰੋ ਇਹ ਜਿਹੜੀਆਂ ਸਪਰੇਆਂ ਨੇ, ਆਹ 4-5 ਸਪਰੇਆਂ ਲਿਖੀਆਂ ਵਾ, ਥੱਲੇ ਤੁਸੀਂ ਕਮੈਂਟ ਵੀ ਕਰਨੇ ਆ ਜੀ, ਹੋਰ ਬੜੀਆਂ ਸਪਰੇਆਂ ਨੇ, ਪਰ ਇਹ ਜਿਹੜੀਆਂ ਸਪਰੇਆਂ ਬਾਰੇ ਫਿਲਹਾਲ ਆਪਾਂ ਅੱਜ ਗੱਲ ਕਰਨੀ ਹੈ। ਫੇਰ ਦੂਜੀ ਆ ਗਈ ਆਪਣੀ ਲਫਿੰਡਾ ਹੋ ਗਈ ਹੈ ਜਿਹੜੀ ਹੈ, ਸ਼ਗਨ ਆ ਗਈ ਹੈ, ਹੋਰ 2-4 ਟੈਕਨੀਕਲ ਆ, ਉਹਨਾਂ ਬਾਰੇ ਆਪਾਂ ਬਾਅਦ 'ਚ ਗੱਲ ਕਰਨੀ ਹੈ। ਫਿਲਹਾਲ ਆਪਾਂ ਇਹਨਾਂ ਪੰਜਾਂ ਬਾਰੇ ਗੱਲ ਕਰਾਂਗੇ। ਪਹਿਲਾ ਭਾਗ ਆ ਨਦੀਨ ਨਾਸ਼ਕਾਂ ਦਾ ਜਿਹੜਾ ਆਪਾਂ, ਕਿਉਂਕਿ ਇਹਨਾਂ ਵਿੱਚੋਂ ਪਾਣੀ ਲਾਉਣ ਤੋਂ ਪਹਿਲਾਂ ਆਪਾਂ ਕਿਹਦੀ ਸਪਰੇਅ ਕਰਨੀ ਹੈ ਤੇ ਪਾਣੀ ਲਾਉਣ ਤੋਂ ਬਾਅਦ ਵੀ ਕਿਹੜੇ ਦੀ ਸਪਰੇਅ ਕਰਨੀ ਹੈ, ਉਹਦੇ ਬਾਰੇ ਗੱਲ ਕਰਦੇ ਹਾਂ। ਪਹਿਲਾਂ ਆਪਾਂ ਆਈਸੋਪ੍ਰੋਟਰੋਯਾਨ 75 WP, ਇਹ ਪਹਿਲਾਂ ਬੜਾ ਕਾਮਯਾਬ ਸੀ, ਵਿੱਚ ਜੇ ਫਿਰ ਇਹ ਢੀਠ ਹੋ ਗਿਆ ਇਸ ਦਵਾਈ ਜ਼ਿਆਦਾ ਉਦੋਂ ਆਪਾਂ ਕਰਨ ਲੱਗ ਪਏ ਇਹ ਦਵਾਈ, 10-15 ਸਾਲ ਪਹਿਲਾਂ ਦੀ ਗੱਲ ਕਰੀਏ ਤੇ ਫਿਰ ਇਸ ਦਵਾਈ ਨਾਲ ਗੁੱਲੀ ਡੰਡਾ ਮਰਨੋਂ ਹਟ ਗਿਆ ਸੀ, ਪਰ ਹੁਣ ਵੀ ਕਈਆਂ ਥਾਵਾਂ ਤੇ ਇਹਦਾ ਰਿਜ਼ਲਟ ਬੜਾ ਚੰਗਾ ਆਇਆ। ਹਲਕੀਆਂ ਜੇ ਪਾਣੀ ਤੋਂ ਪਹਿਲਾਂ ਇਹਦੀ ਸਪਰੇਅ ਕਰਨੀ ਤਾਂ 300 ਗ੍ਰਾਮ ਹਲਕੀਆਂ ਜ਼ਮੀਨਾਂ ਲਈ, 500 ਗ੍ਰਾਮ ਭਾਰੀਆਂ ਜ਼ਮੀਨਾਂ ਲਈ ਤੇ 400 ਗ੍ਰਾਮ ਦਰਮਿਆਨੀਆਂ ਜ਼ਮੀਨਾਂ ਲਈ ਵਰਤਣਾ। ਤੇ ਇਹਦੀ ਪਾਣੀ ਤੋਂ ਪਹਿਲਾਂ ਵੀ ਸਪਰੇਅ ਹੋ ਜਾਂਦੀ ਹੈ ਤੇ ਪਾਣੀ ਤੋਂ ਬਾਅਦ ਵੀ ਜੇ ਇਹਦੀ ਸਪਰੇਅ ਕਰਨੀ ਹੈ ਤੇ ਇਹਦੀ 500 ਗ੍ਰਾਮ ਸਾਰੇ ਭਾਰੀਆਂ ਹਲਕੀਆਂ ਵਾਲੀ ਆਪਣੀ ਜਿਹੜੀ ਕਿ ਮਾਤਰਾ ਵਾ ਇਹਦੀ ਵਰਤ ਸਕਦੇ ਹਾਂ। ਐਰੀਲੋਨ ਦੇ ਨਾਂ ਤੇ ਆਉਂਦਾ ਆਈਸੋਪਰੋਟਿਊਰਾਨ 75 WP। ਤੇ ਦੂਜਾ ਆ ਗਿਆ ਆਪਣਾ ਸਲਫੋਸਲਫਰਾਨ 75 WG, ਇਹ 13 ਗ੍ਰਾਮ ਆਪਾਂ ਲੈਣਾ। ਇਹ ਲੀਡਰ ਵਾਲਾ ਸਾਲਟ ਆ ਕਿਸਾਨ ਵੀਰੋ। ਲੀਡਰ ਇਹੋ ਜਿਹੀ ਘਾਤਕ ਦਵਾਈ ਹੈ ਪਿਆਰਿਓ, ਜਿੱਥੇ ਨਾਲ ਚੌੜੇ ਪੱਤਿਆਂ ਵਾਲੀ ਕੋਈ ਫਸਲ ਬੀਜੀ ਹੋਈ ਨਾ, ਅਸੀਂ ਸਰ੍ਹੋਂ ਬੀਜਦੇ ਨੇ ਕਈ ਵਾਰੀ ਅਸੀਂ ਵੱਟਾਂ ਦੇ ਜਾਂ ਨਾ ਕਣਕ ਦੇ ਖੇਤ ਦੇ ਨਾਲ ਹੀ ਸਰ੍ਹੋਂ ਬੀਜੀ ਹੈ, ਕਿਸੇ ਛੋਲੇ ਬੀਜੇ ਹੈ, ਕਿਸੇ ਨੇ ਆਪਾਂ ਹੋਰ ਫਸਲ ਚੌੜੇ ਪੱਤੇ ਵਾਲੀ ਬੀਜੀ, ਤੇ ਉੱਥੇ ਸਪਰੇਅ ਕਰਨ ਤੋਂ ਗੁਰੇਜ਼ ਕਰਿਆ ਜੇ, ਕਿਉਂਕਿ ਉਹ ਸਪਰੇਅ ਤੇ ਉਸ ਫਸਲ ਤੇ ਵੀ ਸਪਰੇਅ ਨਾਸ਼ ਕਰੇਗੀ। ਤੇ ਜਿੱਥੇ ਕਿਸਾਨ ਵੀਰੋ ਆਪਾਂ ਸਾਉਣੀ ਦੇ ਵਿੱਚ ਜਵਾਰ, ਚਰੀ ਜਾਂ ਮੱਕੀ ਬੀਜਣੀ ਹੈ, ਉੱਥੇ ਵੀ ਨਹੀਂ, ਉੱਥੇ ਸਪਰੇਅ ਨਹੀਂ ਤੁਸੀਂ ਕਰਨੀ। ਇਹ ਸਪਰੇਅ ਬਿਲਕੁਲ ਵੀ ਨਹੀਂ ਉੱਥੇ ਕਰਨੀ, ਕਿਉਂਕਿ ਇਹਦਾ ਅਸਰ ਅਗਾਂਹ ਜਾ ਕੇ ਵੀ ਦਿਖਦਾ ਸਾਉਣੀ ਦੀ ਜਿਹੜੀ ਆਪਾਂ ਫਸਲ ਲਾਵਾਂਗੇ। ਤੇ ਇਹ ਵੀ ਆਪਾਂ ਪਾਣੀ ਤੋਂ ਪਹਿਲਾਂ ਵੀ ਕਰ ਸਕਦੇ ਹਾਂ, ਮਤਲਬ ਕਿ ਪਾਣੀ ਲਾਉਣ ਤੋਂ 2-4 ਦਿਨ ਪਹਿਲਾਂ ਵੀ ਕਰ ਸਕਦੇ ਹਾਂ ਤੇ ਪਾਣੀ ਲਾਉਣ ਤੋਂ ਬਾਅਦ ਜਦੋਂ ਪੈਰ ਤਰਾਵਾ ਹੋ ਗਿਆ ਉਦੋਂ ਵੀ ਕਰ ਸਕਦੇ ਹਾਂ। ਤੇ ਇੱਕ ਆ ਗਈ ਪਾਈਰੋਕਸਾ ਸਲਫੋਨ 25 85 WG, ਇਹ 60 ਗ੍ਰਾਮ ਲੈਣੀ ਹੈ। ਇਹ ਅਵਕੀਰਾ ਮੋਮੀ ਜੀ ਦੇ ਨਾਂ ਤੇ ਆ। ਵੈਸੇ ਤਾਂ ਪਿਆਰਿਓ ਇਹ ਜਿਹੜੀ ਸਪਰੇਅ ਆ ਕਣਕ ਬੀਜਣ ਤੋਂ 2 ਦਿਨਾਂ ਦੇ ਅੰਦਰ ਅੰਦਰ ਹੀ ਆਪਾਂ ਕਰਨੀ ਹੁੰਦੀ ਆ, ਪਰ ਬਹੁਤੇ ਕਿਸਾਨ ਵੀਰ ਕੀ ਕਰਦੇ ਆ, ਹੁਣ ਇਹਦਾ ਤਜਰਬਾ ਆਪਦੇ ਪੱਧਰ ਤੇ ਕਰਦੇ ਪਏ, ਯੂਨੀਵਰਸਿਟੀ ਸਿਫਾਰਿਸ਼ ਨਹੀਂ ਕਰਦੀ ਇਹਦੀ ਐਵੇਂ, ਪਰ ਆਪਦੇ ਪੱਧਰ ਤੇ ਕਿਸਾਨ ਵੀਰ ਇਹਦਾ ਤਜਰਬਾ ਕਰਦੇ ਪਏ ਤੇ ਰਿਜ਼ਲਟ ਵੀ ਆਏ ਆ। ਇਹ ਤੁਸੀਂ ਕਿਸਾਨ ਵੀਰੋ ਆਪਦਾ ਵੇਖ ਲਿਆ ਜੇ। ਪਾਣੀ ਜੇ ਸਪਰੇਅ ਪਾਣੀ ਲਾਉਣ ਤੋਂ ਪਹਿਲਾਂ ਹੀ ਕਰਨੀ, ਬਾਅਦ 'ਚ ਨਹੀਂ। ਪਾਣੀ ਲਾਉਣ ਤੋਂ ਪਹਿਲਾਂ ਕਰਨੀ ਤਾਂ 2 ਦਿਨਾਂ ਬਾਅਦ ਪਾਣੀ ਲੱਗ ਜਾਵੇ, ਪਾਣੀ ਹਲਕਾ ਲੱਗੇ, ਭਾਰਾ ਲੱਗੂਗਾ, ਜੜ੍ਹਾਂ ਤੋਂ ਨਿਕਲ ਜਾਊਗਾ। ਤੇ ਪਾਣੀ ਤੋਂ ਪਹਿਲਾਂ ਕਿਸਾਨ ਵੀਰੋ ਆਈਸੋ ਲੀਡਰ ਵਾਲਾ ਸਾਲਟ ਤੇ ਅਵਕੀਰਾ ਵਾਲਾ ਸਾਲਟ, ਇਹ ਤਿੰਨੇ ਆਪਾਂ ਪਾਣੀ ਤੋਂ ਪਹਿਲਾਂ ਵੀ ਕਰ ਸਕਦੇ ਹਾਂ ਤੇ ਪਾਣੀ ਤੋਂ ਬਾਅਦ ਵੀ ਕਰ ਸਕਦੇ ਹਾਂ। ਪਾਣੀ ਤੋਂ ਪਹਿਲਾਂ ਕਹਿਣ ਤੋਂ ਭਾਵ 20-25 ਦਿਨਾਂ ਦੀ ਕਣਕ ਪਹਿਲਾਂ ਪਾਣੀ 25 ਕੁ ਦਿਨਾਂ ਬਾਅਦ ਦੇ ਅੰਦਰ ਬਾਹਰ ਲੱਗਦਾ, ਉਦੋਂ ਜਦੋਂ ਨਦੀਨ 2-3 ਪੱਤਿਆਂ ਦੀ ਅਵਸਥਾ ਦੇ ਵਿੱਚ ਹੋਵੇ ਉਦੋਂ, ਤੇ ਪਾਣੀ ਤੋਂ ਬਾਅਦ ਜਦੋਂ 35 ਕੁ ਦਿਨਾਂ ਦੀ ਫਸਲ ਆ ਸਾਡੀ, ਜੇ ਪਾਣੀ ਅਸੀਂ 25-30 ਦਿਨਾਂ ਤੇ ਲਾਇਆ ਤੇ ਹਫ਼ਤੇ 10 ਦਿਨਾਂ 'ਚ ਵੀ ਪੈਰ ਧਰਾਵਾ ਆਉਂਦਾ ਤਾਂ ਉਦੋਂ ਕਰ ਸਕਦੇ ਹਾਂ। ਬਹੁਤਾ ਲਮਕਾਉਣਾ ਨਹੀਂ ਅਸੀਂ ਨਦੀਨ ਨੂੰ। ਤੇ ਆਹ ਆਪਣਾ ਆ ਗਿਆ ਟੌਪਿਕ ਵਾਲਾ ਸਾਲਟ ਕਲੋਡੀਨਾ ਫੋਫ 15 WP 160 gram ਇਹ ਕਰ ਸਕਦੇ ਹਾਂ। ਤੇ ਇੱਕ ਆਪਣਾ ਆ ਗਿਆ ਪਿਨੋਕਸਾਡਿਨ 5 EC 400 ml ਇਹ ਕਰ ਸਕਦੇ ਹਾਂ, ਐਕਸੀਅਲ ਵਾਲਾ ਸਾਲਟ ਆ। ਤੇ ਤੁਸੀਂ ਥੱਲੇ ਕਹਿਣਾ ਡਾਕਟਰ ਨੇ 4 ਕੁ ਦਵਾਈਆਂ ਦੱਸ ਦਿੱਤੀਆਂ, ਕਿਉਂਕਿ ਵੀਡੀਓ ਲੰਮੀ ਨਾ ਹੋ ਜਾਵੇ, ਤੁਸੀਂ ਬਹੁਤੀ ਵੀਡੀਓ ਵੇਖਦੇ ਨਹੀਂ ਸਮਾਂ ਕੱਢ ਕੇ। ਅਗਾਂਹ 2-3 ਵੀਡੀਓ ਜਿਹੜੀਆਂ ਪਾਉਣੀਆਂ, ਇਹਨਾਂ ਦੇ ਨਾਲ ਆਪਾਂ ਕਿਹੜੀ ਦਵਾਈ ਰਲਾ ਕੇ ਜਿੱਥੇ ਢੀਠ ਹੋਇਆ ਗੁੱਲੀ ਡੰਡਾ ਦਵਾਈ ਰਲਾ ਕੇ ਵੀ ਕਿਵੇਂ ਨਸ਼ਟ ਕਰ ਸਕਦੇ ਹਾਂ, ਤੇ ਕਿਹੜੀ ਹੋਰ ਦਵਾਈਆਂ ਨਾਲ ਵੀ ਗੁੱਲੀ ਡੰਡਾ, ਚੌੜੀ ਪੱਤੀ ਵਾਲੇ ਨਦੀਨ, ਹੋਰ ਜਿੰਨੇ ਵੀ ਸਾਡੇ ਨਦੀਨ ਆ ਉਹਨਾਂ ਦਾ ਨਾਸ਼ ਕਿਵੇਂ ਕਰ ਸਕਦੇ ਹਾਂ। ਫਿਲਹਾਲ ਅੱਜ ਜਿਹੜੀ ਆ ਗੁੱਲੀ ਡੰਡੇ ਬਾਰੇ ਹੀ ਆਪਾਂ ਬਣਾਈ ਸੀ ਵੀਡੀਓ, ਤੇ ਇਹ ਨਹੀਂ ਵੀ ਸਾਰੀਆਂ ਦਵਾਈਆਂ ਗੁੱਲੀ ਡੰਡੇ ਦੀਆਂ ਇਹਦੇ ਵਿੱਚ ਆ ਗਈਆਂ, ਆਪਾਂ ਹੋਰਾਂ ਦਵਾਈਆਂ ਬਾਰੇ ਵੀ ਅਜੇ ਗੱਲ ਕਰਨੀ ਹੈ। ਤੇ ਤਿੰਨ ਨੁਕਤੇ ਅੱਜ ਤੁਹਾਡੇ ਨਾਲ ਸਾਂਝੇ ਕੀਤੇ ਆ। ਇੱਕ ਤਾਂ ਤਰੀਕਾ ਕੀ ਹੋਣਾ ਚਾਹੀਦਾ ਤੁਹਾਨੂੰ ਦੱਸ ਦਿੱਤਾ, ਨਦੀਨ ਨਾਸ਼ਕ ਦੀ ਚੋਣ, ਨਦੀਨ ਕਿੱਡਾ ਕੁ ਹੋਵੇ, ਹੈ ਨਾ, ਤੇ ਪਾਣੀ ਕਿੰਨਾ ਲੱਗੇ, ਨੋਜ਼ਲ ਕਿਹੜੀ ਲੱਗੇ, ਹੈ ਨਾ, ਤੇ ਪਾਣੀ ਹਲਕਾ ਲੱਗੇ। ਤੇ ਦੂਜੀ ਗੱਲ ਆ ਗਈ ਕੁਦਰਤੀ ਹੱਲ। ਕੁਦਰਤੀ ਹੱਲ ਵੀ ਤੁਹਾਨੂੰ ਦੱਸ ਦਿੱਤਾ, ਜਿੱਥੇ ਜ਼ਿਆਦਾ ਢੀਠ ਹੋਇਆ ਨਾ ਉੱਥੇ ਅਗਲੇ ਸਾਲ ਉਲਟਾਵੇਂ ਹਲ ਮਾਰ ਕੇ ਵੇਖਿਓ, ਪਰਾਲੀ ਨੂੰ ਵਿੱਚ ਵਾਹ ਕੇ ਵੇਖਿਆ ਜੇ, ਤੁਹਾਨੂੰ ਰਿਜ਼ਲਟ ਇਹਦਾ ਜ਼ਰੂਰ ਮਿਲੇਗਾ। ਤੇ ਬਾਕੀ ਆਹ ਆ ਗਈਆਂ ਜਿਹੜੀਆਂ ਦਵਾਈਆਂ, ਇਹਨੂੰ ਤਰੀਕਾ ਦੱਸ ਦਿੱਤਾ। ਆ ਲੀਡਰ ਜ਼ਹਿਰੀਲੀ ਹੈ, ਸਾਉਣੀ 'ਚ ਫੇਰ ਅਸਰ ਕਰਦੀ ਹੈ, ਉੱਥੇ ਮੱਕੀ ਜਿੱਥੇ ਬੀਜਣੀ ਹੈ, ਜਵਾਰ ਚਰੀ ਸਾਉਣੀ 'ਚ ਬੀਜਣੀ, ਉੱਥੇ ਇਹ ਨਾ ਕਰਿਆ ਜੇ। ਤੇ ਨਾਲ ਜਿੱਥੇ ਵਿੱਚ ਫਸਲ ਬੀਜੀ ਹੈ ਕੋਈ ਸਰ੍ਹੋਂ ਸਰੋਂ, ਅਸੀਂ ਉੱਥੇ ਵੀ ਨਾ ਇਹ ਕਰਿਆ ਜੇ। ਬਾਕੀ ਇਹ ਗੁੱਲੀ ਡੰਡੇ ਵਾਸਤੇ ਸੀ। ਤੇ ਇੰਨੀਆਂ ਕੁ ਬੇਨਤੀਆਂ ਕਿਸਾਨ ਵੀਰੋ ਪ੍ਰਵਾਨ ਕਰ ਲਿਆ ਜੇ, ਭੁੱਲ ਚੁੱਕ ਮਾਫ, ਵੱਧ ਘੱਟ ਬੋਲਿਆ ਜਾਂਦਾ ਹੋਵੇ ਤਾਂ ਮਾਫੀ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।